ਫਰਿੱਜ ਵੀ ਆ ਚੁੱਕਿਆ ਜੀ ਤੇ ਸਾਰਾ ਸਮਾਨ ਮੈਂ ਸੈੱਟ ਕਰਤਾ। ਫਰਿੱਜ ਚੰਗੀ ਤਰ੍ਹਾਂ ਸਾਫ਼ ਕਰਿਆ ਤੇ ਫਿਰ ਸਮਾਨ ਸੈੱਟ ਕਰਿਆ। ਗੁੱਡ ਮਾਰਨਿੰਗ ਜੀ, ਅੱਜ ਵੀ ਮੇਰੇ ਸਵੇਰ ਦੀ ਜਿਹੜੀ ਸ਼ੁਰੂਆਤ ਹੈ ਉਹ ਕਿਚਨ ਤੋਂ ਹੋ ਰਹੀ ਹੈ ਤੇ ਚਾਹ ਮੈਂ ਬਣਾ ਕੇ ਬੱਚਿਆਂ ਨੂੰ ਪਿਲਾ ਚੁੱਕੀ ਹਾਂ ਤੇ ਮੈਂ ਬਣਾਉਣ ਲੱਗੀ ਸਬਜ਼ੀ। ਸਬਜ਼ੀ 'ਚ ਅੱਜ ਬਣੂਗਾ ਘੀਆ ਦਾਲ, ਘੀਆ ਦਾਲ ਤੇ ਇੱਧਰ ਮੈਂ ਤੜਕਾ ਧਰ ਚੁੱਕੀ ਹਾਂ। ਕਿਸ਼ਨ ਨੇ ਉੱਠ ਕੇ ਆਪਣਾ ਨਹਾਉਣ ਨੂਣ ਲੱਗ ਗਿਆ ਹੋਇਆ। ਇਹ ਸਵੇਰ ਦਾ ਮੌਸਮ ਬਹੁਤ ਵਧੀਆ ਹੈ ਜੀ, ਹਵਾ ਚੱਲ ਰਹੀ ਹੈ, ਬੱਦਲ ਹੋਇਆ ਪੂਰਾ, ਕਦੇ ਕਿਸੇ ਵੀ ਟਾਈਮ ਮੀਂਹ ਬਰਸ ਸਕਦਾ ਹੈ। ਜਿੰਮੀ ਇੱਧਰ ਘੁੰਮਣ ਆ ਚੁੱਕੇ ਬਾਹਰ, ਬਹੁਤ ਵਧੀਆ ਲੱਗ ਰਿਹਾ ਹੈ ਸਵੇਰੇ ਸਵੇਰੇ ਠੰਡਾ ਠੰਡਾ ਮੌਸਮ। ਇੱਧਰ ਪਿਆਜ਼ ਭੁੱਜ ਭੁੰਨ ਕੇ ਜੀ ਮੈਂ ਇਹਦੇ ਵਿੱਚ ਲੂਣ, ਮਿਰਚ, ਮਸਾਲਾ, ਹਲਦੀ ਪਾ ਚੁੱਕੀ ਹਾਂ ਤੇ ਹੁਣ ਇਹਨੂੰ ਭੁੰਨ ਕੇ ਫਿਰ ਇਹਦੇ ਵਿੱਚ ਘੀਆ ਦਾਲ ਤੇ ਆਪਣਾ ਘੀਆ ਤੇ ਦਾਲ ਐਡ ਕਰ ਦੇਣੀ ਤੇ ਇਹਨੂੰ ਲਾਉਂਗੀ ਦੋ ਸੀਟੀਆਂ। ਬਣ ਚੁੱਕਿਆ ਜੀ ਪੱਗ, ਅਸੀਂ ਪੀਣ ਲੱਗੇ ਹੁਣ ਚਾਹ। ਇੱਧਰ ਜਿੰਮੀ ਲੱਗ ਗਿਆ ਸ਼ਰਾਰਤਾਂ ਕਰਨ। ਸਬਜ਼ੀ ਰੋਟੀ ਬਣਾਉਣ ਤੋਂ ਬਾਅਦ ਮੈਂ ਦੁੱਧ ਵੀ ਗਰਮ ਕਰਤਾ। ਕੱਪੜੇ ਮੈਂ ਧੋ ਚੁੱਕੀ ਹਾਂ। ਸਾਡੇ ਤਾਂ ਜੀ ਮੀਂਹ ਨਹੀਂ ਪੈਂਦਾ ਉਰੇ, ਡੇਲੀ ਬੱਦਲ ਹੁੰਦਾ ਹੈ ਪਰ ਦਿਨ ਵਿੱਚ ਧੁੱਪ ਹੋ ਜਾਂਦੀ। ਬਹੁਤ ਗਰਮੀ ਆ, ਬਹੁਤ ਜ਼ਿਆਦਾ ਗਰਮੀ। ਸ਼ਾਮ ਦਾ ਟਾਈਮ ਹੈ ਜੀ, ਚਾਹ ਪੀ ਚੁੱਕੇ ਆ ਅਸੀਂ ਤੇ ਹੁਣ ਕੀਸ਼ੂ ਇੱਧਰ ਜਿੰਮੀ ਨਾਲ ਲੱਗਿਆ ਵਾ। ਜਿੰਮੀ ਨੂੰ ਛੱਡ ਦੇ ਪੁੱਤ, ਖੇਲਾ ਖੇਲੀਆਂ ਕਰਦਾ ਹੈ, ਤੰਗ ਕਰ ਰਿਹਾ ਪਿਆ ਨਾ ਸਾਨੂੰ ਪੰਗੇ ਜੇ ਲੈਣੇ ਦੀ ਜਿੰਮੀ ਨੂੰ। ਅਸੀਂ ਚਾਹ ਪੀ ਲਈ, ਹੁਣ ਕਿਸ਼ੂ ਜਾਊਗਾ ਟਿਊਸ਼ਨ। ਕਿਉਂ ਕਿਸ਼ੂ, ਕਿੰਨੇ ਪੇਪਰ ਹੋਲੇ?
ਦੋ ਰਹਿ ਗਏ।
ਦੋ ਪੇਪਰ ਰਹਿ ਗਏ ਜੀ, ਫਿਰ ਹੋ ਜਾਊਗਾ ਫ੍ਰੀ। ਯੂਨਿਟ ਟੈਸਟ ਚੱਲ ਰਹੇ ਆ ਤੇ ਮੈਂ ਇਹਦੀ ਟਿਊਸ਼ਨ ਹੈਗੀ ਹੈ ਮੈਥ ਤੇ ਸਾਇੰਸ ਦੀ, ਕਿਉਂਕਿ ਉਹਦੇ 'ਚ ਥੋੜੀ ਕਨਫਿਊਜ਼ਨ ਹੁੰਦੀ ਹੈ, ਘਰ ਪੜ੍ਹਨ 'ਚ ਔਖਾ ਲੱਗਦਾ। ਤੇ ਹੁਣ ਇਹ ਜਾਊਗਾ ਟਿਊਸ਼ਨ। ਗੁੱਡ ਮਾਰਨਿੰਗ ਜੀ, ਸਵੇਰ ਦਾ ਟਾਈਮ ਹੈ। ਅੱਜ ਹੈਗੀ ਸੈਟਰਡੇ ਦੀ ਸਵੇਰ ਤੇ ਰਾਤ ਸ਼ੁੱਕਰਵਾਰ ਦੀ ਰਾਤ ਪੂਰੀ ਰਾਤ ਸਾਡੇ ਲਾਈਟ ਨਹੀਂ ਆਈ। ਦਸ ਵਜੇ ਲਾਈਟ ਚਲੇ ਗਈ ਸੀ ਤੇ ਸਵੇਰੇ ਪੰਜ ਵਜੇ ਆਈ ਆ। ਪੂਰੀ ਰਾਤ ਨਹੀਂ ਸੌਂ ਪਾਏ, ਇੰਨੀ ਜ਼ਿਆਦਾ ਗਰਮੀ ਦੀ ਨਾ ਬੁਰਾ ਹਾਲ। ਬੱਚੇ ਵੀ ਬਹੁਤ ਤੰਗ ਰਹੇ ਵਿਚਾਰੇ, ਪਰ ਪੇਪਰ ਸੀਗਾ ਤਾਂ ਕਰਕੇ ਸਕੂਲ ਜਾਣਾ ਪਿਆ ਉਹਨਾਂ ਨੂੰ, ਨਹੀਂ ਮੈਂ ਛੁੱਟੀ ਕਰਾ ਦੇਣੀ ਤੀ ਉਹਨਾਂ ਦੀ, ਪਰ ਹੁਣ ਪੇਪਰ ਸੀਗਾ ਇਸ ਕਰਕੇ ਉਹ ਸਕੂਲ ਗਏ ਆ। ਬਹੁਤ ਬੁਰਾ ਹਾਲ, ਜਿੱਦਾਂ ਪਏ ਸੀਗੇ ਉੱਦਾਂ ਹੀ ਉੱਠ ਕੇ ਹੁਣ ਸਵੇਰੇ ਕੰਮ ਕਰਿਆ ਸਾਰਾ ਤੇ ਬ੍ਰੇਕਫਾਸਟ ਲਾ ਕੇ ਬੱਚਿਆਂ ਦਾ ਟਿਫਨ ਬਣਾ ਕੇ ਹੁਣ ਪੀਣ ਲੱਗੀ ਜੀ ਚਾਹ। ਤੇ ਨਾ ਜੇ ਨੀਂਦ ਨਾ ਪੂਰੀ ਹੋਈ ਹੋਵੇ ਸਿਰ ਦਰਦ ਕਰਦਾ ਏ, ਹੁਣ ਸਿਰ ਦਰਦ ਕਰ ਰਿਹਾ। ਜਿੰਮੀ ਵੀ ਸੁੱਤਾ ਨਹੀਂ ਸਾਰੀ ਰਾਤ, ਜਿੰਮੀ ਵੀ ਸਾਡੇ ਨਾਲ ਹੀ ਸਾਰੀ ਰਾਤ ਫਿਰੀ ਗਿਆ ਵਿਚਾਰਾ। ਕਦੇ ਅਸੀਂ ਛੱਤ 'ਤੇ ਚਲੇ ਜਾਂਦੇ ਤੇ ਗਰਮੀ ਕਰਕੇ, ਕਦੇ ਅਸੀਂ ਨੀਚੇ ਆ ਜਾਂਦੇ ਤੇ ਪੱਖੇ ਥੱਲੇ। ਇਨਵਰਟਰ ਤਾਂ ਚੱਲਦਾ ਪਰ ਇਨਵਰਟਰ ਦੀ ਪੱਖਿਆਂ ਦੀ ਬਿਲਕੁਲ ਵੀ ਹਵਾ ਨਹੀਂ ਲੱਗਦੀ ਤੇ ਇੰਨੀ ਜ਼ਿਆਦਾ ਹੁਮਸ ਸੀਗੀ, ਏਸੀ ਬਿਨਾਂ ਬਿਲਕੁਲ ਵੀ ਸੌਂਇਆ ਨਹੀਂ ਜਾਂਦਾ ਹੁਣ, ਬਹੁਤ ਜ਼ਿਆਦਾ ਗਰਮੀ ਸੀਗੀ। ਤੇ ਬਸ ਹੁਣ ਔਖੇ ਸੌਖੇ ਰਾਤ ਕੱਟੀ ਹੈ, ਬਹੁਤ ਔਖੀ ਪਰ।